ਚਾਰੇ ਪਾਸੇ ਅੱਗ ਦੀ ਤਰ੍ਹਾਂ ਫੈਲ ਰਹੀ ਹੈ ਇਸ ਧੀ ਦੀ ਵੀਡੀਓ। ਹਾਂਜੀ ਦੋਸਤੋ, ਸਰਕਾਰੀ ਸਕੂਲ ਵਿੱਚ ਸੱਤਵੀਂ ਜਮਾਤ ਵਿੱਚ ਪੜ੍ਹਦੀ ਇਸ ਕੁੜੀ ਨੇ ਸਕੂਲ ਦੀ ਪ੍ਰਿੰਸੀਪਲ ਅਤੇ ਸਟਾਫ ਦੇ ਸਾਹਮਣੇ ਇੱਕ ਐਸਾ ਗੀਤ ਗਾਇਆ ਹੈ ਜਿਸ ਨੂੰ ਸੁਣ ਕੇ ਸਕੂਲ ਦਾ ਸਾਰਾ ਹੀ ਸਟਾਫ ਵੇਖਦਾ ਰਹਿ ਗਿਆ। ਕੋਇਲ ਨਾਲੋਂ ਵੀ ਮਿੱਠੀ ਆਵਾਜ਼ ਹੈ ਇਸ ਧੀ ਦੀ। ਇਸ ਧੀ ਨੇ ਬਹੁਤ ਹੀ ਜ਼ਿਆਦਾ ਸੋਹਣਾ ਗੀਤ ਗਾਇਆ ਹੈ ਤੇ ਤੁਸੀਂ ਵੀ ਸੁਣੋ ਇਹ ਗੀਤ ਤੇ ਵੀਡੀਓ ਦੇ ਅੰਤ ਵਿੱਚ ਆਪਣੇ ਵਿਚਾਰ ਥੱਲੇ ਕਮੈਂਟਾਂ 'ਚ ਜ਼ਰੂਰ ਸਾਂਝੇ ਕਰਿਓ।
ਦੀ ਭੱਠੀ ਵਾਲੀਏ, ਚੰਬੇ ਦੀਏ ਡਾਲੀਏ, ਦੁੱਖਾਂ ਦਾ ਪਰਾਗਾ ਪੁੰਨਦੀ। ਤੈਨੂੰ ਦਿਆਂ ਹੰਝੂਆਂ ਦਾ ਪਾੜਾ, ਦੁੱਖਾਂ ਦਾ ਪਰਾਗਾ ਪੁੰਨਦੀ। ਛੇਤੀ ਛੇਤੀ ਕਰੀਂ, ਮੈਂ ਤੇ ਜਾਣਾ ਬੜੀ ਦੂਰ ਨੀ। ਛੇਤੀ ਛੇਤੀ ਕਰੀਂ, ਮੈਂ ਤੇ ਜਾਣਾ ਬੜੀ ਦੂਰ ਨੀ। ਹਾਏ ਜਿੱਥੇ ਮੇਰੇ ਹਾਣੀਆਂ ਦਾ ਤੁਰ ਗਿਆ।